ਹਾਂਜੀ ਬਾਈ, ਸਿਆਣੇ ਕਹਿੰਦੇ ਵੀ ਮਿਹਨਤ ਦਾ ਕੋਈ ਮੁੱਲ ਨਹੀਂ। ਇਹ ਆਪਣੇ ਕੋਲ ਦੇਸੀ ਮੁਰਗੀਆਂ ਨੇ, ਆਪਾਂ ਇਹਨਾਂ ਨੂੰ ਦੇਸੀ ਤਰੀਕੇ ਨਾਲ ਰੱਖਿਆ। ਇਹ ਇਹਦੇ ਵਿੱਚ ਚਰਦੀਆਂ ਨੇ। ਆਹ ਜਿਹੜੀ ਆਪਣਾ ਘਰ ਦੀ ਹਰਿਆਲੀ ਆ ਨਾ, ਇਹਦੇ ਵਿੱਚ ਚਰਦੀਆਂ ਨੇ। ਜਿਵੇਂ ਸੁਹੰਜਣ ਹੋ ਗਿਆ, ਮਿਰਚਾਂ ਹੋ ਗਈਆਂ, ਕੀੜਾ ਮਕੌੜਾ ਹੋ ਗਿਆ, ਹੈ ਨਾ। ਉਸ ਤੋਂ ਬਾਅਦ ਜਿਹੜੀ ਇਹਨਾਂ ਨੂੰ ਡਾਇਟ ਵੀ ਪੈਂਦੀ ਆ, ਰਵਾਇਤੀ ਪੈਂਦੀ ਆ, ਜਿਵੇਂ ਛੋਲੇ ਹੋ ਗਏ, ਕਣਕ ਹੋ ਗਈ, ਮੱਕੀ ਹੋ ਗਈ, ਇਹੋ ਜਿਹੀਆਂ ਚੀਜ਼ਾਂ, ਦਾਲਾਂ ਹੋ ਗਈਆਂ। ਕੋਈ ਇਹਨਾਂ ਨੂੰ ਮੈਂ ਮਤਲਬ ਐਕਸਟਰਾ ਡਾਇਟ ਜੀ ਨਹੀਂ ਦਿੰਦਾ। ਆਂਡਾ ਇਹ ਮਤਲਬ ਇੱਕ ਦਿਨ ਬਾਅਦ ਵੀ ਧਰ ਦੇਣ, 2 ਦਿਨ ਬਾਅਦ ਵੀ ਧਰ ਦੇਣ। ਇਹੋ ਜਿਹੇ ਕੱਖ ਪੱਠੇ ਜਿਹੇ ਖਾ ਲਏ। ਇੱਧਰ ਮੇਰੇ ਦਰਖਤ ਦਰੁਖਤ ਪੱਟ ਗਈਆਂ ਥੋੜ੍ਹੀਆਂ ਜਿਹੀਆਂ। ਬੁੜੀਆਂ ਤੰਗ ਹੁੰਦੀਆਂ ਨੇ, ਮੈਂ ਵੀ ਤੰਗ ਹੋ ਜਾਂਦਾ। ਮੇਰਾ ਕਹਿਣ ਦਾ ਮਤਲਬ ਕੀ ਹੈ, ਜਦੋਂ ਆਪਾਂ ਮਿਹਨਤ ਕਰਾਂਗੇ ਨਾ, ਉਸ ਮਿਹਨਤ ਦੇ ਪੈਸੇ ਵੀ ਲਵਾਂਗੇ। ਇਹਦੇ ਉੱਪਰ ਅੰਗੂਰਾਂ ਦੀ ਵੇਲ ਆ, ਧੁੱਪੇ ਵੀ ਪੂਰਾ ਰਹਿੰਦੀਆਂ ਨੇ ਫੁੱਲ। ਮਤਲਬ ਜਿਹੜੀ ਹੁਣ ਧੁੱਪ ਰਹੀ ਹੈ ਨਾ, ਤੇ ਪੂਰੀ ਬਰੀ ਹੈ। ਸਾਫ ਸਫਾਈ ਦਾ ਵੀ ਧਿਆਨ ਰੱਖੀਦਾ, ਠੀਕ ਆ। ਆਹ ਦੇਖੋ ਮੁਰਗਾ, ਦੇਖ ਕਿਵੇਂ, ਦੇਖ ਇਹ ਚੋਬਰਪੁਣਾ ਦਿਖਾਉਂਦਾ, ਬੰਦੇ ਦੇ ਮਗਰ ਪੈਂਦਾ ਇਹ। ਦੋ ਮੁਰਗੇ ਆ, ਇੱਕ ਇਹ ਹੈ, ਇੱਕ ਸੀਲ ਹੈ। ਆਂਡਾ ਆਪਾਂ ਦੇ ਸਕਦੇ ਹਾਂ, ਪਰ ਆਂਡਾ ਮਿਲੂ 50 ਰੁਪਈਆਂ ਦਾ ਜੇ ਕਿਸੇ ਬੰਦੇ ਨੇ ਲੈਣਾ। ਉਹ ਵੀ ਪਹਿਲਾਂ ਬੁੱਕ ਕਰਾਉਣਾ ਪਊ, ਫੇਰ ਮਿਲੂਗਾ। ਨੰਬਰ ਤੁਹਾਨੂੰ ਇਹ 'ਤੇ ਦੱਸ ਦੇਣਾ ਆਂਡਾ ਬੁੱਕ ਕਰਾਉਣ ਵਾਸਤੇ, 6283847571।